ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਸਿੱਖ ਧਰਮ ਵਿੱਚ ਦਸਵੰਧ ਦੀ ਗੱਲ ਤਾਂ ਸੁਣੀ ਹੋਵੇਗੀ। ਆਓ ਜਾਣੀਏ ਦਸਵੰਧ ਦੇ ਇਤਿਹਾਸ ਅਤੇ ਇਸ ਦੀ ਮਹੱਤਤਾ ਬਾਰੇ। ਦਸਵੰਧ ਤੋਂ ਭਾਵ ਆਮਦਨ ਦਾ 10% ਭਾਗ ਦਾਨ ਦੇ ਰੂਪ ਵਿੱਚ ਧਾਰਮਿਕ ਅਤੇ ਲੋਕ ਭਲਾਈ ਕਾਰਜਾਂ ਲਈ ਦਿੱਤੀ ਹੋਈ ਸੇਵਾ ਅਤੇ ਉਸ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਬਦਲੇ ਕੀਤਾ ਹੋਇਆ ਸ਼ੁਕਰਾਨਾ ਹੈ। ਇਤਿਹਾਸਿਕ ਤੌਰ 'ਤੇ ਇਹ ਮੰਨਿਆ ਜਾਂਦਾ ਹੈ ਕਿ ਦਸਵੰਧ ਕੱਢਣ ਦੀ ਪਰੰਪਰਾ ਗੁਰੂ ਨਾਨਕ ਦੇਵ ਜੀ ਦੇ ਕਾਲ ਤੋਂ ਸ਼ੁਰੂ ਹੋਈ ਸੀ, ਜੋ ਕਿ ਬਾਕੀ 9 ਗੁਰੂਆਂ ਦੁਆਰਾ ਬਰਕਰਾਰ ਰੱਖੀ ਗਈ। ਕਿਸੇ ਖੁਸ਼ਹਾਲ ਵਿਅਕਤੀ ਵੱਲੋਂ ਦਿੱਤਾ ਗਿਆ ਦਸਵੰਧ ਕਿਸੇ ਬਦਕਿਸਮਤ ਦੇ ਭੁੱਖੇ ਪੇਟ ਨੂੰ ਭਰਦਾ ਤਾਂ ਹੈ ਹੀ, ਇਸ ਦੇ ਨਾਲ ਨਾਲ ਉਸ ਦੀਆਂ ਆਂਦਰਾਂ ਵੱਲੋਂ ਦਿੱਤੀਆਂ ਗਈਆਂ ਅਸੀਸਾਂ ਲੈਣ ਦਾ ਹੱਕਦਾਰ ਵੀ ਬਣਦਾ ਹੈ। ਉਸ ਦੀਆਂ ਅਥਾਹ ਅਸੀਸਾਂ ਜੋ ਕਿ ਉਸ ਖੁਸ਼ਹਾਲ ਵਿਅਕਤੀ ਨੂੰ ਹੋਰ ਖੁਸ਼ਹਾਲ ਅਤੇ ਤਰੱਕੀ ਦੇ ਸਿਖਰਾਂ 'ਤੇ ਪਹੁੰਚਾਉਣ ਦਾ ਦਮ ਰੱਖਦੀਆਂ ਹਨ। ਇਸ ਲਈ ਕੋਸ਼ਿਸ਼ ਕਰੋ ਕਿ ਸਿੱਖੀ ਸਿਧਾਂਤਾਂ 'ਤੇ ਚੱਲਦੇ ਹੋਏ ਥੋੜ੍ਹੇ 'ਚੋਂ ਥੋੜ੍ਹਾ ਅਤੇ ਬਹੁਤੇ 'ਚੋਂ ਬਹੁਤਾ ਦਾਨ ਦਿੱਤਾ ਜਾਏ, ਤਾਂ ਕਿ ਅਸੀਂ ਵੀ ਕਿਸੇ ਮੰਦਭਾਗੇ ਦੀਆਂ ਦੁਆਵਾਂ ਲੈ। ਜੇਕਰ ਕੋਈ ਭੁੱਲ ਹੋਈ ਤਾਂ ਮਾਫ ਕਰਨਾ। ਹੁਣ ਮੈਨੂੰ ਆਗਿਆ ਦਿਓ। ਧੰਨਵਾਦ।